ਲੁਧਿਆਣਾ ਦੇ ਵਿੱਚ RPF ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਦਰਅਸਲ ਇੱਥੇ ਰੇਲਵੇ ਟਰੈਕ ਤੇ ਰੇਲ ਗੱਡੀਆਂ ਤੇ ਗਸ਼ਤ ਨਾ ਹੋਣ ਦੇ ਕਾਰਨ ਸ਼ਰਾਰਤੀ ਅਨਸਰ ਖੁੱਲ੍ਹੇਆਮ ਰੇਲਾਂ ਤੇ ਪਥਰਾਅ ਕਰ ਰਹੇ ਨੇ ਤੇ ਬੀਤੀ ਰਾਤ ਲੁਧਿਆਣਾ ਸੈਕਸ਼ਨ ਦੇ ਨੇੜੇ ਬੱਦੋਵਾਲ ਵਿਖੇ ਹਨੂਮਾਨਗੜ੍ਹ ਤੋਂ ਚੱਲ ਰਹੀ ਸਤਲੁਜ ਐਕਸਪ੍ਰੈਸ, ਜਿਸ ਤੇ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਪਥਰਾਅ ਕੀਤਾ ਗਿਆ। ਟ੍ਰੇਨ ਦੇ ਵਿੱਚ ਬੈਠੇ ਯਾਤਰੀਆਂ ਤੇ ਪਥਰਾਅ ਹੁੰਦਾ ਹੈ। ਹਮਲੇ ਦੇ ਵਿੱਚ 4 ਸਾਲਾ ਪ੍ਰਿੰਸ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ 2 ਤੋਂ 3 ਯਾਤਰੀ ਹੋਰ ਜ਼ਖਮੀ ਹੋਏ ਨੇ। ਪਥਰਾਅ ਦੇ ਕਾਰਨ ਟ੍ਰੇਨ ਦੀ ਕੋਚ ਦੇ ਵਿੱਚ ਕਾਫੀ ਹੰਗਾਮਾ ਹੋ ਜਾਂਦਾ ਹੈ ਤੇ ਲੋਕਾਂ ਦੇ ਵੱਲੋਂ ਚੇਨ ਨੂੰ ਖਿੱਚ ਕੇ ਟ੍ਰੇਨ ਨੂੰ ਰੋਕ ਦਿੱਤਾ ਗਿਆ। ਬੱਚੇ ਦਾ ਹਾਲ ਚਾਲ ਪੁੱਛਣ ਦੇ ਲਈ ਟੀਟੀ ਸਟਾਫ ਟ੍ਰੇਨ ਦੇ ਵਿੱਚ ਪਹੁੰਚਿਆ ਹੈ ਤੇ ਫਸਟ ਏਡ ਦੀ ਕੋਈ ਵੀ ਸਹੂਲਤ ਇੱਥੇ ਨਹੀਂ ਸੀ। ਦੱਸਿਆ ਇਹ ਵੀ ਜਾ ਰਿਹਾ ਕਿ ਪਥਰਾਅ ਦੌਰਾਨ ਰੇਲ ਗੱਡੀ ਦੇ ਲੋਕੋ ਪਾਇਲਟ ਨੂੰ ਵੀ ਪੱਥਰ ਮਾਰੇ ਗਏ ਨੇ। ਖੂਨ ਦੇ ਨਾਲ ਲਥਪਥ ਪ੍ਰਿੰਸ ਨੂੰ ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚ ਕੇ ਮੁੱਢਲੀ ਸਹਾਇਤਾ ਦਿੱਤੀ ਗਈ ਹੈ। ਜਾਣਕਾਰੀ ਦਿੰਦਿਆਂ ਉਸ ਦੀ ਮਾਤਾ ਦਾ ਕਹਿਣਾ ਹੈ ਕਿ ਉਹ ਰਾਤ ਕਰੀਬ 1 ਵਜੇ ਗੰਗਾ ਨਗਰ ਤੋਂ ਲੁਧਿਆਣਾ ਜਾਣ ਵਾਲੀ ਸਤਲੁਜ ਐਕਸਪ੍ਰੈਸ ਦੇ ਵਿੱਚ ਸਵਾਰ ਹੋਏ ਸਨ। ਜਿਵੇਂ ਉਹ ਲੁਧਿਆਣਾ ਦੇ ਬੱਦੋਵਾਲ ਨੇੜੇ ਪਹੁੰਚੇ ਤਾਂ ਕੋਚ ਤੇ ਪਥਰਾਅ ਸ਼ੁਰੂ ਹੋ ਗਿਆ ਤੇ ਅਚਾਨਕ ਹੀ ਉਹਨਾਂ ਦੇ ਬੇਟੇ ਪ੍ਰਿੰਸ ਦੇ ਸਿਰ ਦੇ ਵਿੱਚ ਪੱਥਰ ਲੱਗ ਜਾਂਦਾ ਹੈ। ਹੋਰ ਵੀ ਸਵਾਰੀਆਂ ਬੈਠੀਆਂ ਸਨ ਜਿਨ੍ਹਾਂ ਦੇ ਪੱਥਰ ਲੱਗਦੇ ਨੇ। ਇਸੇ ਦਰਮਿਆਨ ਉਹਨਾਂ ਦਾ ਕਹਿਣਾ ਹੈ ਕਿ ਬੱਚੇ ਦਾ ਹਾਲ ਚਾਲ ਕੋਈ ਵੀ GRP ਜਾਂ ਫਿਰ RPF ਮੁਲਾਜ਼ਮ ਟ੍ਰੇਨ ਦੇ ਵਿੱਚ ਪੁੱਛਣ ਦੇ ਲਈ ਨਹੀਂ ਪਹੁੰਚਿਆ। ਲੋਕਾਂ ਨੇ ਟ੍ਰੇਨ ਦੀ ਚੇਨ ਖਿੱਚ ਕੇ ਰੋਕ ਦਿੱਤਾ ਹੈ ਤੇ ਬੱਚੇ ਦੀ ਵਿਗੜਦੀ ਹਾਲਤ ਨੂੰ ਵੇਖਦਿਆਂ ਲੁਧਿਆਣਾ ਰੇਲਵੇ ਸਟੇਸ਼ਨ ਤੇ ਉਸ ਨੂੰ ਉਤਾਰ ਦਿੱਤਾ ਗਿਆ ਤੇ ਰੇਲਵੇ ਡਾਕਟਰਾਂ ਨੇ ਉਸ ਨੂੰ ਮੁੱਢਲੀ ਸਹਾਇਤਾ ਦਿੱਤੀ ਹੈ। ਤੇ ਇਸੇ ਦੌਰਾਨ ਬੱਚੇ ਦੀ ਮਾਤਾ ਦਾ ਕਹਿਣਾ ਹੈ ਕਿ ਰੇਲਵੇ ਦੇ ਵਿੱਚ ਤੈਨਾਤ ਪੁਲਿਸ ਮੁਲਾਜ਼ਮਾਂ ਦੀ ਵੱਡੀ ਲਾਪਰਵਾਹੀ ਹੈ ਕਿ ਯਾਤਰੀਆਂ ਨੂੰ ਸੁਰੱਖਿਅਤ ਸਫ਼ਰ ਨਹੀਂ ਦਿੱਤਾ ਜਾ ਰਿਹਾ। ਰੇਲ ਗੱਡੀਆਂ ਤੇ ਸ਼ਰੇਆਮ ਪਥਰਾਅ ਹੋ ਰਹੇ ਨੇ, ਪਰ ਪਟਰੀਆਂ ਤੇ ਗਸ਼ਤ ਕਰ ਰਹੇ ਅਧਿਕਾਰੀਆਂ ਨੂੰ ਇਸ ਦਾ ਪਤਾ ਵੀ ਨਹੀਂ ਹੈ ਕਿ ਕੌਣ ਪਥਰਾਅ ਕਰ ਰਿਹਾ। ਉਹਨਾਂ ਦਾ ਕਹਿਣਾ ਹੈ ਕਿ ਕੁਝ ਦਿਨ ਪਹਿਲਾਂ ਹੀ ਉਸ ਦੀ ਡਿਲੀਵਰੀ ਹੋਈ ਸੀ, ਜਿਸ ਕਾਰਨ ਉਹ ਆਪਣੇ ਬੇਟੇ ਪ੍ਰਿੰਸ ਦੇ ਨਾਲ ਆਪਣੇ ਨਾਨਕੇ ਪਰਿਵਾਰ ਦੇ ਕੋਲ ਰਹਿਣ ਆਈ ਸੀ ਤੇ ਪ੍ਰਿੰਸ ਦੇ ਮਾਮੇ ਦੇ ਰਿਸ਼ਤੇਦਾਰਾਂ ਨੇ ਰੇਲਵੇ ਸਟੇਸ਼ਨ ਤੇ ਪਹੁੰਚ ਕੇ ਉਸ ਨੂੰ ਸਿਵਲ ਹਸਪਤਾਲ ਪਹੁੰਚਾਇਆ।
नाम है आपका?
ਮੇਰਾ ਵਿਨੋਦ ਦਾਸ ਹੈ ਜੀ।
अच्छा विनोद जी, हुआ क्या आज?
ਐਕਚੁਅਲੀ ਨਾ ਮੇਰੀ ਸਿਸਟਰ ਆ ਰਹੀ ਸੀ ਰਾਜਸਥਾਨ ਤੋਂ।
जी।
क्या ਨਾਮ?
ਮੇਰੀ ਸਿਸਟਰ ਦਾ ਸਵੀਤਾ ਕੁਮਾਰੀ ਹੈ ਜੀ।
ਅੱਛਾ, ਤੇ ਕੀ ਹੋਇਆ ਕੀ ਅੱਜ?
ਤੇ ਤੇ ਉਹ ਆ ਰਹੇ ਸੀਗੇ ਤੇ ਮੈਂ ਉਹਨਾਂ ਨੂੰ ਪਿਕ ਕਰਨ ਸਟੇਸ਼ਨ ਗਿਆ ਸੀਗਾ। ਜਦ ਮੈਂ ਉੱਥੇ ਗਿਆ, ਪਹੁੰਚਿਆ, ਜਦ ਮੈਂ ਦੇਖਿਆ ਮੇਰੀ ਮਾਤਾ ਤੇ ਮੇਰੀ ਸਿਸਟਰ ਰੋ ਰਹੇ ਸੀਗੇ। ਜਦ ਮੈਂ ਉਹਨਾਂ ਤੋਂ ਪੁੱਛਿਆ ਗਿਆ ਤਾਂ ਉਹਨਾਂ ਨੇ ਕਿਹਾ ਕਿ ਪਿੱਛੇ ਟ੍ਰੇਨ ਦੇ ਵਿੱਚ ਪੱਥਰਬਾਰੀ ਹੋਈ ਬਹੁਤ ਜ਼ਿਆਦਾ, ਕਈ ਲੋਕਾਂ ਦੇ ਸੱਟ ਲੱਗਿਆ। ਤੇ ਮੈਂ ਜਦ ਆਪਣੇ ਛੋਟੇ ਜਵਾਕ ਨੂੰ ਦੇਖਿਆ ਤਾਂ ਛੋਟੇ ਜਵਾਕ ਦਾ ਵੀ ਸਿਰ ਬਹੁਤ ਜ਼ਿਆਦਾ ਖੁੱਲਿਆ ਹੋਇਆ ਸੀਗਾ, ਅੰਦਰੋਂ ਸਿਰ ਦਾ ਹੱਡੀ ਟੁੱਟ ਗਿਆ ਉਹਦਾ। ਤੇ ਇੱਥੇ ਕਹਿੰਦੇ ਨਹੀਂ ਰੱਖ ਸਕਦੇ, PGI refer ਕਰ ਰਹੇ ਆ।
ਅੱਛਾ, ਹਲੇ ਦੀ
ਹਾਲਤ ਉਹਦੀ ਠੀਕ ਨਹੀਂ ਗੀ?
ਹਾਲਤ ਠੀਕ ਨਹੀਂ ਹੈ ਜੀ, ਉਹ ਸੀਰੀਅਸ ਹੈ ਜੀ।
ਹਲੇ ਉਹਦੀ ਮੰਮੀ ਨੂੰ ਤਾਂ ਨਹੀਂ ਦੱਸਿਆ ਮਾਤਾ ਨੂੰ?
ਨਹੀਂ, ਉਹਦੀ ਮੰਮਾ ਨੂੰ ਪੂਰੀ ਗੱਲ ਨਹੀਂ ਦੱਸੀ ਜੀ। ਐਕਚੁਅਲੀ ਉਹਦਾ ਮੰਮਾ ਦਾ ਵੀ ਹਜੇ ਆਪਰੇਸ਼ਨ ਹੋਇਆ ਜੀ, ਉਹਦੇ ਟੱਟ ਦੇ ਟਾਂਕੇ ਲੱਗੇ ਆ ਜੀ ਹਜੇ।
ਠੀਕ ਹੈ, ਬੱਚੇ ਦੀ ਹਾਲਤ ਕਾਫੀ ਨਾਜ਼ੁਕ ਆ।
ਉਹਦਾ ਬਹੁਤ ਜ਼ਿਆਦਾ ਨਾਜ਼ੁਕ ਹੈ ਜੀ।
ਕਿ ਵੱਟੇ ਵਗੈਰਾ ਮਾਰੇ ਗਏ ਕੀ?
ਵੱਟੇ ਵਗੈਰਾ ਬਹੁਤ ਕਹਿੰਦੇ ਜੀ, ਬਹੁਤ ਪੱਥਰਬਾਰੀ ਹੋਈ ਹੈ ਉੱਥੇ।
ਬੱਚੇ ਦਾ
ਉਹ
ਬੱਚੇ ਦਾ ਨਾਮ ਕੀ?
ਪ੍ਰਿੰਸ ਨਾਮ ਹੈ ਜੀ।
ਪ੍ਰਿੰਸ।
ਇਹ ਸ਼ਰਾਰਤੀ ਅਨਸਰਾਂ ਨੇ ਮਾਰੇ ਜਾਂ ਕਿੱਦਾਂ?
ਇਹ ਸ਼ਰਾਰਤੀ ਮਾਰਿਆ ਹੋਣਾ ਜੀ, ਇਹ ਤਾਂ ਕੋਈ ਬਹੁਤ ਬਹੁਤ ਲੋਕਾਂ ਦੇ ਲੱਗੇ ਜੀ।
ਹੋਰ ਵੀ ਕਿੰਨੇ ਲੋਕਾਂ ਦੇ ਲੱਗੇ?
ਇੱਥੇ ਤੱਕ ਕਿ ਜਿਹੜਾ ਟ੍ਰੇਨ ਚਲਾ ਰਿਹਾ ਸੀ ਡਰਾਈਵਰ, ਉਹ ਆਪ ਆ ਕੇ ਉਤਰ ਕੇ ਵੀ ਕਿਹਾ ਮੇਰੇ ਵੀ ਲੱਗਿਆ ਜੀ। ਉਹ ਡਰਾਈਵਰ।
ਕਿਹੜੀ ਸੀ?
ਟ੍ਰੇਨ ਸਰ ਸਤਲੁਜ ਐਕਸਪ੍ਰੈਸ ਸੀਗੀ।
ਕਿੰਨੇ ਲੋਕ ਆ ਰਹੇ ਸੀ ਤੁਹਾਡੇ ਘਰ ਦੇ?
ਮੇਰੇ ਘਰ ਦੇ ਤਿੰਨ ਮੈਂਬਰ ਸੀਗੇ, ਦੋ ਜਵਾਕ ਸੀਗੇ, ਪੰਜ ਮੈਂਬਰ ਮੇਰੇ ਬ੍ਰਦਰ ਆ ਰਿਹਾ ਸੀਗਾ, ਉਹਦਾ ਨਾਮ ਰਘੁਵੰਸ਼ ਆ।
ਕੀ ਨਾਮ ਸੀ ਜਿਹੜੇ ਆ ਰਹੇ ਸੀ?
ਮੇਰੀ ਮੋਮ ਆ ਰਹੀ ਸੀ, ਉਹਨਾਂ ਦਾ ਨਾਮ ਰਾਜੂ ਦੇਵੀ ਆ। ਮੇਰੀ ਸਿਸਟਰ ਆ ਰਹੀ ਸੀ, ਉਹਦਾ ਨਾਮ ਸਵੀਤਾ ਕੁਮਾਰੀ ਆ। ਤੇ ਇਹ ਮੇਰਾ ਛੋਟਾ ਭਾਂਜਾ ਆ ਰਿਹਾ ਸੀਗਾ, ਉਹਦਾ ਨਾਮ ਪ੍ਰਿੰਸ ਹੈ, ਜਿਹਦੇ ਲੱਗੀ ਸੱਟ। ਤੇ ਹਜੇ ਇੱਕ ਕੁੜੀ 13-14 ਦਿਨਾਂ ਦੀ ਆ, ਉਹਦਾ ਨਾਮ ਨਹੀਂ ਰੱਖਿਆ ਹਜੇ ਤੱਕ।
ਠੀਕ।